ਗਿਆ ਜਿਹੜਾ ਪੂਰਾ ਕਰੂਗਾ, ਮੈਂਸ਼ਨ ਕਰਕੇ ਪਾਊਗਾ। ਫਿਰ ਕੀ ਰਿਸਪੌਂਸ ਆਇਆ, ਕਿੱਦਾਂ ਪੂਰਾ ਕੀਤਾ ਗਿਆ?
ਹਾਂਜੀ ਹਾਂਜੀ ਹਾਂਜੀ। ਬ- ਉਹ ਯਾਰ ਬੜੇ ਲੋ ਲੋ- ਦੇਖਿਆ ਪੁੱਠੇ ਪੁੱਠੇ ਸਿੱਧੇ ਕਮੈਂਟ ਬੜੇ ਆਏ ਹੋਏ ਸੀ ਉਹਦੇ, ਜੇ ਜੱਟ ਵਿਗੜ ਗਿਆ ਐ ਕਰ ਦੂ, ਐ ਕੰਧਾਂ ਢਾ ਦੂ, ਲ- ਬਹੁਤ ਕੁਛ ਸੀਗਾ।
ਮੈਂ ਦੇਖਣਾ ਭੁੱਲ ਗਿਆ ਕੁਦਰਤੀ ਉਹ ਚੀਜ਼ ਨੂੰ ਵੀ।
ਫਿਰ ਇਹ ਨਹੀਂ, ਕੋਈ ਇਦਾਂ ਦਾ ਨਹੀਂ ਸੀਗਾ ਕਿ ਜਿਹਦਾ, ਪਰ ਇੱਕ ਗੱਲ ਸੀ ਉਹਦੇ ਚ, ਜੇ ਜੱਟ ਵਿਗੜ ਗਿਆ ਤੇ ਇਹਦੇ ਚ ਆਪਾਂ ਪਾਈ ਆ ਕਿ ਜ਼ਿੰਦਗੀ ਵਾਲੀ ਗੱਲ ਪਾਈ ਆ।
ਕੋਈ ਮੈਂਸ਼ਨ ਕੀਤਾ ਵਾ? ਹੂੰ
ਉਹ ਜਿਹਨੇ ਜਿਹਨੂੰ ਕੰਮ ਕਰਨਾ ਆਉਂਦਾ, ਉਹ ਜਿੱਥੇ ਮਰਜ਼ੀ ਬੈਠਾ ਹੋਵੇ, ਉਹ ਮੈਨੂੰ ਕਵੇ ਤੇ ਮੈਂ ਉਹਦੇ ਨਾਲ ਹਮੇਸ਼ਾ ਖੜੂੰਗਾ।
ਹੂੰ
ਐਂਡ ਮੈਨੂੰ ਇਹ ਨਹੀਂ ਮੈਂ ਕਹਿੰਦਾ ਕਿ ਯਾਰ ਮੈਂ ਮੈਂ ਇੱਦਾਂ ਨਹੀਂ ਕਰਨਾ ਚਾਹੁੰਦਾ, ਮੈਂ ਸਭ ਕੁਝ ਕਰੂੰਗਾ, ਮੈਂ ਸਭ ਕੁਝ ਕਰਨਾ, ਪਰ ਮੈਂ ਕੁਝ ਛੱਡਣਾ ਨਹੀਂ ਚਾਹੁੰਦਾ ਕਿ ਮੈਂ ਅੱਛਾ ਪਹਿਲਾਂ ਮੈਂ ਇੱਧਰ ਕਰਦਾ ਸੀ, ਹੁਣ ਮੈਂ ਇਹ ਨਹੀਂ ਕਰਨਾ ਜੀ, ਨਹੀਂ ਨਹੀਂ ਟਾਈਮ ਨਹੀਂ ਆਇਆ, ਨਹੀਂ ਇੱਦਾਂ ਨਹੀਂ ਕਰਨਾ ਚਾਹੁੰਦਾ।
ਹੂੰ
ਸ਼ੁਕਰ ਆ ਪਰਮਾਤਮਾ ਦਾ ਕਿ ਯਾਰ ਇੱਦਾਂ ਹੋਣ ਲੱਗ ਗਿਆ।
ਮੈਂ ਤੁਹਾਨੂੰ ਸਕਰੀਨਸ਼ਾਟ ਭੇਜੂੰਗਾ ਜਾ ਕੇ ਲੱਭ ਕੇ ਹੁਣ ਦੁਬਾਰੇ।
ਅ, ਭੇਜੋ ਭੇਜੋ, ਬਹੁਤ ਵਧੀਆ ਗੱਲ ਆ, ਸ਼ੁਕਰ ਆ। ਚਲੋ ਵਧੀਆ ਯਾਰ, ਇੱਦਾਂ ਫਿਲਮ 'ਚ ਉਹਨਾਂ ਦੇ ਗਾਣੇ ਨੂੰ ਤਾਂ ਚੰਗੀ ਗੱਲ ਆ ਇਹ।
ਹੂੰ ਅੱਛਾ, ਇਹ ਨਾ ਟ੍ਰੇਲਰ ਜੀ।
ਉਹ ਸਾਰਾ ਕੁਛ ਹੈਗਾ ਹਨਾ, ਜਿਹੜਾ ਦੁੱਖ ਉਹਨਾਂ ਨੂੰ ਦੇ ਗਿਆ ਪਰਮਾਤਮਾ, ਆਪਾਂ ਪੂਰਾ ਨਹੀਂ ਕਰ ਸਕਦੇ। ਸੋ ਮੈਂ ਉਹਨਾਂ ਲਈ ਇੰਨਾ ਕਰ ਸਕਦਾ ਕਿ ਯਾਰ ਮੈਂ ਉਹਨਾਂ ਨੂੰ ਜੇ ਕੋਈ ਸੁਣਨਾ ਪਸੰਦ ਕਰਦੇ ਆ, ਜਿੰਨੇ ਵੀ ਦੁਨੀਆ ਸੁਣਨਾ ਪਸੰਦ ਕਰਦੀ ਆ, ਉਹ ਉਹਨਾਂ ਨੂੰ ਜਾ ਕੇ ਉੱਥੇ ਸੁਣਦੇ ਆ, ਕੋਈ ਇੰਸਟਾਗ੍ਰਾਮ ਦੇਖ ਰਿਹਾ ਤੇ ਉਹਨਾਂ ਨੂੰ ਉਹਨਾਂ ਦੇ ਗਾਣੇ ਸੁਣਨ ਨੂੰ ਮਿਲ ਜਾਂਦੇ ਆ। ਮੈਂ ਇੰਨਾ ਹੀ ਕਰ ਸਕਦਾ ਇਸ ਟਾਈਮ।
ਸਤਾਰਾਂ ਮਈ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜੇ ਜੱਟ ਵਿਗੜ ਗਿਆ। ਸੋ ਉਸ ਦਾ ਟ੍ਰੇਲਰ ਅੱਜ ਲਾਂਚ ਹੋਇਆ, ਤੁਸੀਂ ਵੀ ਸਾਰੇ YouTube ਦੇ ਉੱਤੇ ਜਾ ਕੇ ਦੇਖ ਸਕਦੇ ਹੋ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਅੱਜ ਵਿਗੜਿਆ ਹੋਇਆ ਜੱਟ Jayy Randhawa ਸਾਡੇ ਨਾਲ ਹੈ, ਗੱਲਬਾਤ ਕਰਾਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ ਤੁਸੀਂ? ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ।
ਚਲੋ ਸ਼ੁਕਰ ਆ,
ਕਿਵੇਂ ਦਾ ਟ੍ਰੇਲਰ ਦਾ ਰਿਸਪੌਂਸ?
ਬਹੁਤ ਵਧੀਆ। ਤੁਸੀਂ ਦੱਸੋ ਕਿਵੇਂ ਲੱਗਿਆ ਤੁਹਾਨੂੰ? ਦਿਲ ਤੇ ਹੱਥ ਰੱਖ ਕੇ ਦੱਸੋ।
ਬਹੁਤ ਸੋਹਣਾ, ਬਹੁਤ ਸੋਹਣਾ। ਦਿਲ ਤੇ ਹੱਥ ਰੱਖਣ ਦੀ ਲੋੜ ਨਹੀਂ ਹੁਣ ਤਾਂ, ਵੈਸੇ ਦਿਲ ਤੇ ਹੱਥ ਰੱਖਣ ਦੀ ਜਗ੍ਹਾ ਨਹੀਂ ਰਹੀ, ਪਰ ਬਹੁਤ ਪਿਆਰ ਮਿਲ ਰਿਹਾ, ਬਹੁਤ ਸਤਿਕਾਰ ਸਾਰੇ ਕਰਦੇ ਨੇ।
ਨਹੀਂ ਨਹੀਂ, thank you thank you thank you.
ਸਾਨੂੰ ਤਾਂ ਵੈਸੇ ਹੀ ਮੀਡੀਆ ਸਪੋਰਟ ਕਰਦੇ ਨੇ, ਸਭ ਨੂੰ ਪੁੱਛਿਆ ਹੋਣਾ ਕੀ ਰਿਸਪੌਂਸ ਰਿਹਾ, ਸਾਰੇ ਕੀ ਕਹਿੰਦੇ?
ਹਾਂਜੀ, ਬਹੁਤ ਵਧੀਆ, ਸਾਰੇ ਬਹੁਤ ਪਿਆਰ ਦਿੰਦੇ ਆ, ਬੜਾ ਸ਼ੁਕਰਗੁਜ਼ਾਰ ਹਾਂ ਇਸ ਗੱਲ ਲਈ। ਐਂਡ ਆਡੀਅੰਸ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ, ਬਹੁਤ ਪਿਆਰ ਦਿੱਤਾ। ਐਂਡ ਤੁਸੀਂ ਟ੍ਰੇਲਰ ਦੇ ਥੱਲੇ ਜਾ ਕੇ ਕਮੈਂਟ ਦੇਖੋ, ਮੈਂ ਕਮੈਂਟ ਪੜ੍ਹ ਰਿਹਾ ਸੀ ਹੁਣੇ ਆਪਣੀ ਪਿਛਲੀ ਇੰਟਰਵਿਊ ਤੋਂ ਬਾਅਦ 'ਚ ਮੈਂ ਟਾਈਮ ਸੀ, ਐਂਡ ਬਹੁਤ ਵਧੀਆ ਲੱਗਦਾ, ਵਧੀਆ।
ਹੂੰ ਹੂੰ ਅੱਛਾ, ਕ- ਤੁਸੀਂ ਨੇ ਇਹ ਵੀ ਪਾਇਆ ਸੀਗਾ ਨਾ ਉਸ ਦਿਨ ਸਟੋਰੀ 'ਚ ਵੀ ਜੇ ਜੱਟ ਵਿਗੜ ਗਿਆ ਜਿਹੜਾ ਪੂਰਾ ਕਰੂਗਾ, ਮੈਂਸ਼ਨ ਕਰਕੇ ਪਾਊਗਾ, ਫਿਰ ਕੀ ਰਿਸਪੌਂਸ ਆਇਆ, ਕਿੱਦਾਂ ਪੂਰਾ ਕੀਤਾ ਗਿਆ?
ਹਾਂਜੀ ਹਾਂਜੀ ਹਾਂਜੀ। ਬ- ਉਹ ਯਾਰ ਬੜੇ ਲੋ ਲੋ- ਦੇਖਿਆ ਪੁੱਠੇ ਪੁੱਠੇ ਸਿੱਧੇ ਕਮੈਂਟ ਬੜੇ ਆਏ ਹੋਏ ਸੀ ਉਹਦੇ, ਜੇ ਜੱਟ ਵਿਗੜ ਗਿਆ ਐ ਕਰ ਦੂ, ਐ ਕੰਧਾਂ ਢਾ ਦੂ, ਲ- ਬਹੁਤ ਕੁਛ ਸੀਗਾ।
ਮੈਂ ਦੇਖਣਾ ਭੁੱਲ ਗਿਆ ਕੁਦਰਤੀ ਉਹ ਚੀਜ਼ ਨੂੰ ਵੀ।
ਫਿਰ ਇਹ ਨਹੀਂ, ਕੋਈ ਇਦਾਂ ਦਾ ਨਹੀਂ ਸੀਗਾ ਕਿ ਜਿਹਦਾ, ਪਰ ਇੱਕ ਗੱਲ ਸੀ ਉਹਦੇ ਚ, ਜੇ ਜੱਟ ਵਿਗੜ ਗਿਆ ਤੇ ਇਹਦੇ ਚ ਆਪਾਂ ਪਾਈ ਆ ਕਿ ਜ਼ਿੰਦਗੀ ਵਾਲੀ ਗੱਲ ਪਾਈ ਆ ਇੱਕ, ਕਿ ਉਹ, ਅਹ, ਕੀ ਦਿਮਾਗ ਚੋਂ ਨਿਕਲ ਗਈ ਗੱਲ ਹੁਣ ਇਸ ਟਾਈਮ, ਉਹ ਗੱਲ ਉੱਥੋਂ ਹੀ ਪਿਕ ਕੀਤੀ ਸੀ।
ਕੋਈ ਮੈਂਸ਼ਨ ਕੀਤਾ ਵਾ? ਹੂੰ ਹੂੰ
ਮੈਂ ਕਿਹਾ ਆਹ ਬੰਦੇ ਨੇ ਵਧੀਆ ਗੱਲ ਲਿਖੀ ਆ ਯਾਰ।
ਹੂੰ ਫੈਮਿਲੀ ਡਰਾਮਾ ਹਨਾ, ਸਾਰੇ ਸੋਚਦੇ ਸੀ ਜੇ ਪਿਛਲੀ ਵਾਰ ਤੁਸੀਂ ਅਨਾਉਂਸਮੈਂਟ ਕੀਤੀ ਸੀ ਨਾ ਵੀ ਐਕਸ਼ਨ ਮੂਵੀ, ਐਕਸ਼ਨ ਮੂਵੀ ਹੈ, ਇੱਕ ਵਿੱਚ ਕੁਝ ਹੋਰ ਹੀ ਦੇਖਣ ਨੂੰ ਮਿਲ ਗਿਆ। ਇਹ ਬਾਅਦ ਚ ਸੀ ਕਿ ਪਹਿਲਾਂ ਹੀ ਸਕ੍ਰਿਪਟ ਹੀ ਇਦਾਂ ਹੀ ਸੀ?
ਪਹਿਲੇ ਪਹਿਲੇ ਸੀ ਪਹਿਲੇ ਸੀ ਪਹਿਲੇ ਸੀ।
ਹੂੰ
ਮੈਂ ਉਦੋਂ ਕਿਹਾ ਸੀ ਤੁਹਾਨੂੰ ਕਿ ਸਰਪ੍ਰਾਈਜ਼ ਆ ਇੱਕ। ਸੋ ਸਰਪ੍ਰਾਈਜ਼ ਇਹੀ ਸੀ ਕਿ ਜਦੋਂ ਇਹ ਮੈਂ ਵੀਰੇ ਇੱਦਾਂ ਦਾ ਸਿਨੇਮਾ ਮਤਲਬ ਕੰਮ ਕਰਨਾ ਚਾਹੁੰਦਾ ਇੱਦਾਂ ਦੀ ਟੀਮ ਨਾਲ ਜਿਹਦੇ 'ਚ ਨਾ ਸਾਰਾ ਕੁਝ ਹੋਵੇ, ਤੁਸੀਂ ਹਸਾਓ ਵੀ, ਤੁਸੀਂ ਰਵਾਓ ਵੀ, ਤੁਸੀਂ ਐਕਸ਼ਨ ਵੀ ਦਿਖਾਓ, ਤੁਸੀਂ ਨੱਚ ਡਾਂਸ ਵੀ ਕਰੋ, ਸਭ ਕੁਝ ਕਰੋ।
ਹੂੰ ਹੂੰ
ਕਿਉਂਕਿ ਜੋ ਤੁਹਾਨੂੰ ਲੋਕ ਦੇਖਣ ਆ ਗਏ ਥੀਏਟਰ 'ਚ, ਤੁਹਾਡੇ ਤੇ ਪੈਸੇ ਖਰਚੇ ਆ, ਉਹ ਤੁਸੀਂ ਉਹਨਾਂ ਨੂੰ ਦਿਓ ਜੋ ਦੇਖਣ ਆਏ ਆ।
ਹੂੰ
ਜਾਂ ਤਾਂ ਤੁਸੀਂ ਕੰਮ ਨਾ ਕਰੋ, ਜੇ ਤੁਸੀਂ ਕੰਮ ਕਰਨਾ ਤਾਂ ਫਿਰ ਸ਼ਿੱਦਤ ਨਾਲ ਹੀ ਕਰੋ।
ਹੂੰ ਅੱਛਾ, ਤੁਸੀਂ ਨਾ ਹੁਣੀ ਅ, ਇੱਕ ਇੰਟਰਵਿਊ 'ਚ ਗੱਲ ਕਰ ਰਹੇ ਸਬਸਕ੍ਰਾਈਬਰਾਂ ਦੀ ਕਿ ਚੈਨਲ ਵੱਡੇ ਛੋਟੇ ਦੀ ਜਾਂ ਜੋ ਵੀ ਹੈ ਨਾ। ਇੱਕ ਚੀਜ਼ ਮੈਂ ਹੁਣ ਦੇਖਿਆ, ਸਵੇਰੇ ਹੀ ਕਿਸੇ ਆਰਟਿਸਟ ਦੀ ਇੰਟਰਵਿਊ ਦੇਖੀ ਹੈ, ਪੰਜਾਬ ਦੇ ਬਹੁਤ ਸਾਰੇ ਚੈਨਲਾਂ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਨੇ ਹਨਾ, ਤੇ ਸ਼ਾਇਦ ਪਹਿਲਾਂ ਉਹ ਆਏ ਨਹੀਂ ਹੈਗੇ ਇੱਧਰ ਨੂੰ ਨਾ, ਉਹਨਾਂ ਨੂੰ ਅ, ਵੱਡੇ ਛੋਟੇ ਚੈਨਲਾਂ ਨਾਲ ਬੜੇ ਫਰਕ ਪੈਣ ਲੱਗ ਗਏ। ਜੈ ਰੰਧਾਵਾ ਤਾਂ ਨਹੀਂ ਬਦਲੂਗਾ? ਵੈਸੇ ਤਾਂ ਇੰਟਰਵਿਊ ਸਾਡੀਆਂ ਤਾਂ ਹੁੰਦੀਆਂ ਰਹਿੰਦੀਆਂ ਨੇ, ਪਰ ਉਹ ਗੱਲ ਹੈ ਵੀ ਕੋਈ ਕੰਟੈਕਟ ਕਰੂ ਪਰਸਨਲੀ, ਇਹ ਤਾਂ ਨਹੀਂ ਹੋਊ ਯਾਰ ਨੈਸ਼ਨਲ ਟੀਵੀ ਨੂੰ ਦੇਖ ਕੇ ਆਉਣੀ ਹੈ, ਵੱਡਾ ਚੈਨਲ ਆ ਉਹਨੂੰ ਦੇਖ ਕੇ ਆਉਣੀ ਹੈ।
ਮੈਨੂੰ ਇੰਨੀ ਖੁਸ਼ੀ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੇ ਨਾਲ। ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਕੋਈ ਨਵਾਂ ਚੈਨਲ ਮੇਰੇ ਤੋਂ ਸ਼ੁਰੂ ਕਰੇ, ਮੈਨੂੰ ਬੜੀ ਵਧੀਆ ਲੱਗੂਗੀ ਗੱਲ।
ਹੂੰ
ਮੈਂ ਹਮੇਸ਼ਾ ਇਹ ਚਾਹੁੰਦਾ ਜ਼ਿੰਦਗੀ 'ਚ, ਮੈਂ ਕਿਸ ਜਿਹੜੇ ਬੰਦੇ ਨੇ ਜ਼ਿੰਦਗੀ 'ਚ ਕੁਝ ਕਰਨਾ ਨਾ, ਉਹਨੇ ਉਹ ਕਰ ਹੀ ਲੈਣਾ ਤੇ ਆਪਾਂ ਉਹਦਾ ਹਿੱਸੇਦਾਰ ਬਣ ਜਾਈਏ, ਬੜੀ ਵੱਡੀ ਗੱਲ ਹੁੰਦੀ ਆ।
ਹੂੰ
ਤੇ ਮੈਨੂੰ ਇੱਦਾਂ ਲੱਗਦਾ ਕਿ ਜਿਹਨੂੰ ਜਿਹਨੇ ਜਿਹਨੂੰ ਕੰਮ ਕਰਨਾ ਆਉਂਦਾ, ਉਹ ਜਿੱਥੇ ਮਰਜ਼ੀ ਬੈਠਾ ਹੋਵੇ, ਉਹ ਮੈਨੂੰ ਕਵੇ ਤੇ ਮੈਂ ਉਹਨਾਂ ਨਾਲ ਹਮੇਸ਼ਾ ਖੜੂੰਗਾ।
ਹੂੰ
ਐਂਡ ਮੈਨੂੰ ਇਹ ਨਹੀਂ ਮੈਂ ਕਹਿੰਦਾ ਕਿ ਯਾਰ ਮੈਂ ਮੈਂ ਇੱਦਾਂ ਨਹੀਂ ਕਰਨਾ ਚਾਹੁੰਦਾ, ਮੈਂ ਸਭ ਕੁਝ ਕਰੂੰਗਾ, ਮੈਂ ਸਭ ਕੁਝ ਕਰਨਾ, ਪਰ ਮੈਂ ਕੁਝ ਛੱਡਣਾ ਨਹੀਂ ਚਾਹੁੰਦਾ ਕਿ ਮੈਂ ਅੱਛਾ ਪਹਿਲਾਂ ਮੈਂ ਇੱਧਰ ਕਰਦਾ ਸੀ, ਹੁਣ ਮੈਂ ਇਹ ਨਹੀਂ ਕਰਨਾ ਜੀ, ਨਹੀਂ ਨਹੀਂ ਟਾਈਮ ਨਹੀਂ ਆਇਆ, ਨਹੀਂ ਇੱਦਾਂ ਨਹੀਂ ਕਰਨਾ ਚਾਹੁੰਦਾ।
ਹੂੰ ਸਭ ਤੋਂ ਵਧੀਆ ਕੀ ਲੱਗਦਾ ਜਦੋਂ ਲੋਕ ਕੰਟੈਕਟ ਕਰਕੇ ਡੀਐਮ 'ਚ ਕੋਈ ਖਾਸ ਲਿਖਦੇ ਨੇ, ਉਹ ਚੀਜ਼ ਸੀਨ ਕਰਕੇ ਰਿਪਲਾਈ ਕਰਦੇ ਹੋ ਫਿਰ?
ਹਾਂ, ਮੈਂ ਕਰਦਾ, ਮੈਕਸੀਮਮ ਜ਼ਿਆਦਾ ਕੋਸ਼ਿਸ਼ ਹੋਵੇ ਮੈਂ ਕਰਦਾ, ਤੇ ਪਰ ਬਹੁਤ ਸਾਰੇ ਮੈਸੇਜਿਸ ਹੁੰਦੇ ਆ ਤੇ ਬਹੁਤ ਟਾਵਾਂ ਟਾਵਾਂ ਮੈਸੇਜ ਹੁੰਦਾ, ਨਹੀਂ ਤਾਂ ਜ਼ਿਆਦਾ ਹੈਲੋ ਹਾਏ ਬਹੁਤ ਵਧੀਆ ਇੱਦਾਂ ਭਾਜੀ ਉੱਦਾਂ ਹੈ ਨਾ ਇੱਦਾਂ ਕਰਦੇ ਆ।
ਹੂੰ ਬਿਲਕੁਲ।
ਪਰ ਉਹ ਮੈਨੂੰ ਬਹੁਤ ਵਧੀਆ ਲੱਗਦੇ ਜਿਨ੍ਹਾਂ ਨੂੰ ਮੈਂ ਰਿਪਲਾਈ ਕਰਦਾ ਕਿ ਬ ਕਈ ਮੈਨੂੰ ਬੜੀਆਂ ਇਮੋਸ਼ਨਸ ਬੜੇ ਦੱਸਦੇ ਆ। ਮੈਂ ਉਹਨਾਂ ਦੀ ਇਮੋਸ਼ਨ ਸ਼ੇਅਰ ਨਹੀਂ ਕਰਦਾ ਪਬਲਿਕਲੀ। ਜਦੋਂ ਮੈਨੂੰ ਬਹੁਤ ਜ਼ਿਆਦਾ ਕੋਈ ਲੱਗੇ ਕਿ ਗੱਲ ਆ ਯਾਰ ਆ ਇਹਨਾਂ ਨੂੰ, ਮੈਂ ਉਹਨਾਂ ਨੂੰ ਪੁੱਛ ਲੈਂਦਾ, ਸ਼ੇਅਰ ਕਰਦਾ ਤੇ ਉਹ ਮੈਂ ਕਰ ਦਿੰਦਾ, ਪਰ ਮੈਂ ਜ਼ਿਆਦਾ ਨਹੀਂ ਕਰਦਾ ਸ਼ੇਅਰ ਉਹਨਾਂ ਦੇ ਇਮੋਸ਼ਨਸ।
ਗਾਣੇ ਨਾ ਰਿਲੀਜ਼ ਹੋਏ ਨੇ ਦੋਨੋਂ ਹੀ, ਬਹੁਤ ਪਿਆਰੇ ਨੇ, ਨਿੰਜੇ ਬਾਈ ਵਾਲਾ ਵੀ ਤੇ ਦਲੇਰ ਵੀ ਨਾ, ਬਹੁਤ ਸੋਹਣੇ ਗਾਣੇ ਦੋਨੇ।
ਹਾਂਜੀ,
ਉਹਨਾਂ ਨੂੰ ਪਰਸਨਲੀ ਕਿਸ ਨੇ ਮੈਸੇਜ ਕੀਤੇ ਗਾਣੇ ਦੇ ਲਈ?
ਇਹ ਇੰਡਸਟਰੀ ਚੋਂ
ਨਹੀਂ, ਨਾਰਮਲ ਲੋਕ ਜਿਵੇਂ ਕਰ ਦਿੰਦੇ ਨੇ।
ਬੜੇ ਮੈਸੇਜ ਆਏ ਯਾਰ, ਬ- ਦੋਵੇਂ ਗਾਣੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਦੋਨੋਂ ਟ੍ਰੈਂਡਿੰਗ ਨੇ YouTube ਦੇ ਮਿਊਜ਼ਿਕ ਦੇ ਵਿੱਚ ਨਾ, ਦੋਨੋਂ ਟ੍ਰੈਂਡਿੰਗ ਨੇ, ਦਲੇਰ ਗਾਣਾ ਵੀ, ਨਿੰਜੇ ਬਾਈ ਵਾਲਾ ਗਾਣਾ ਵੀ। ਐਂਡ ਉਹਨਾਂ ਦੋਵਾਂ ਨੂੰ ਜਿੱਦਾਂ ਹੈਪੀ ਵੀਰੇ ਦਾ ਲਿਖਿਆ ਨਿੰਜੇ ਬਾਈ ਵਾਲਾ ਗਾਣਾ, ਤੇ ਵਰਿੰਦਰ ਬਾਈ ਵਾਲਾ ਵਰਿੰਦਰ ਬਾਈ ਨੇ ਲਿਖਿਆ। ਐਂਡ ਮੈਂ ਲੱਕੀ ਮੰਨਦਾ ਕਿ ਯਾਰ ਉਹਨਾਂ ਆਰਟਿਸਟਾਂ ਨੇ ਨਾ ਕਿਸੇ ਨੇ ਇੱਦਾਂ ਪੈਸੇ ਲਈ ਕੰਮ ਨਹੀਂ ਕੀਤਾ।
ਹੂੰ
ਇੱਕ ਹੁੰਦਾ ਨਾ ਤੁਸੀਂ ਪੈਸੇ ਲਈ ਕਰ ਲਿਆ, ਨਹੀਂ, ਐਵੀ ਨੇ ਮਿਊਜ਼ਿਕ ਕੀਤਾ ਨਾ ਉਹਨੇ ਇਕੱਲੇ ਪੈਸੇ ਲਈ ਕੀਤਾ, ਨਾ ਹੈਪੀ ਵੀਰੇ ਨੇ ਇਕੱਲੇ ਪੈਸੇ ਲਈ ਲਿਖਿਆ, ਨਾ ਨਿੰਜੇ ਵੀਰੇ ਨੇ, ਨਾ ਵਰਿੰਦਰ ਬਾਈ ਨੇ, ਜਿੰਨੇ ਵੀ ਬਾਕੀ ਆਰਟਿਸਟ ਨੇ, ਜਿੱਦਾਂ ਬਿਲਾਲ ਸੈਯਦ ਜੀ ਦਾ ਪਹਿਲੀ ਵਾਰ ਕਿਸੇ ਪੰਜਾਬੀ ਫਿਲਮ 'ਚ ਗਾਣਾ ਆ ਰਿਹਾ, ਆਪਣੀ ਫਿਲਮ 'ਚ ਹੈਗਾ ਹਨਾ, ਜਾਰਡਨ ਵੀਰਾ ਤੇ ਹਿੰਮਤ ਬਾਈ ਤੇ ਸਰਗੀ ਜੀ ਨੇ, ਜੈਸਮੀਨ ਅਖਤਰ, ਦੀਪਕ ਜੀ, ਸੋ ਇਹਨਾਂ ਸਾਰਿਆਂ ਨੇ ਮੇ- ਦਿਲੋਂ ਕੰਮ ਕੀਤਾ, ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ।
ਹੂੰ ਜੀ। ਹੂੰ ਅੱਛਾ, ਮੇਰਾ ਲਾਸਟ ਸਵਾਲ ਹੈ ਕਿ ਇਸ ਵਾਰ ਵਿਜ਼ਿਟਾਂ ਫਿਰ ਕਿ ਹੋਣਗੀਆਂ ਥੀਏਟਰਾਂ ਦੇ ਵਿੱਚ?
ਹਾਂ ਯਾਰ, ਮੈਨੂੰ ਬੜਾ ਵਧੀਆ ਲੱਗਦਾ, ਮੈਂ ਮੈਂ ਇੰਜੋਏ ਕਰਦਾ ਯਾਰ ਉਸ ਗੱਲ ਨੂੰ, ਮਤਲਬ ਮੇਰਾ ਕੋਈ ਮੈਨੂੰ ਮਜ਼ਾ ਆਉਂਦਾ। ਤੁਸੀਂ ਦੇਖਿਆ ਮੈਂ ਪਿਛਲੀ ਵਾਰੀ ਥੀਏਟਰ ਗਿਆ, ਮੈਂ ਜੱਫੀਆਂ ਪਾਉਂਦਾ ਸੀ ਜਿਹੜੇ ਆਏ ਸੀ, ਮੈਨੂੰ ਬਹੁਤ ਮਜ਼ਾ ਆਉਂਦਾ।
ਬਿਲਕੁਲ ਬਈ, ਮੈਂ ਮੇਰੀ ਇੱਕ ਰਿਕੁਐਸਟ ਹੈ ਬਾਈ, ਖਾਸ ਕਰਕੇ ਬੁਢਲਾਡੇ ਖੁੱਲ੍ਹਾ ਹਨਾ, ਹਾਂ, ਉੱਥੇ ਜ਼ਰੂਰ ਜਾਇਓ।
ਆ ਬੁਢਲਾਡੇ ਠੀਕ ਆ, ਹੰਡਰਡ ਪਰਸੈਂਟ ਜਾਊਂਗਾ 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 ਇਸ ਵਾਰੀ।
ਮੇਰੇ ਏਰੀਏ ਦੇ ਲੋਕ ਬਹੁਤ ਪਿਆਰ ਕਰਦੇ ਨੇ ਤੁਹਾਨੂੰ, ਬਸ ਉਧਰ ਤੋਂ ਹੀ
ਇਸ ਸਾਰੇ ਅੱਜ ਪਿਛਲੀ ਵਾਰੀ ਅਸੀਂ ਦੋ ਸੌ ਪੱਚੀ ਸਕਰੀਨਾਂ ਤੇ ਗਏ ਸੀ, ਇਸ ਵਾਰੀ ਹੋਰ ਜਾਵਾਂਗੇ ਜ਼ਿਆਦਾ ਤੇ।
ਜਾਇਆ ਜ਼ਰੂਰ।
ਹਾਂ,
ਬਾਕੀ ਸਾਰੇ ਮੁੰਡੇ ਦੇਖ ਕੇ ਆਉਣਗੇ ਬੁਢਲਾਡੇ ਦੇ, ਤੇ ਇੱਕ ਵਾਰ ਤੁਸੀਂ ਵੀ ਅਪੀਲ ਕਰ ਦਿਓ ਸਰਕਾਰੀ ਜੀ।
ਬਸ ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਸਤਾਰਾਂ ਮਈ ਨੂੰ ਜੇ ਜੱਟ ਵਿਗੜ ਗਿਆ ਦੇਖ ਕੇ ਆਇਓ, ਫੈਮਿਲੀ ਨਾਲ ਜਾਇਓ ਤੇ ਮੰਮੀ ਨੂੰ ਜ਼ਰੂਰ ਲੈ ਕੇ ਜਾਇਓ, ਤੁਹਾਨੂੰ ਵਧੀਆ ਲੱਗੂਗੀ ਫਿਲਮ। ਐਂਡ ਮੈਂ ਦਿਲੋਂ ਸ਼ੁਕਰੀਆ ਕਰਦਾ ਤੁਹਾਡਾ।
ਸੋ ਟ੍ਰੇਲਰ ਹੋ ਚੁੱਕਿਆ ਹੈ ਰਿਲੀਜ਼ ਜੀ, ਸਤਾਰਾਂ ਮਈ ਨੂੰ ਮਿਲਦੇ ਹਾਂ ਸਿਨੇਮਾ ਘਰਾਂ ਦੇ ਵਿੱਚ। ਧੰਨਵਾਦ।